ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab twenty four ਤੇ ਸਟੋਰ ਟੀਵੀ। ਮੈਂ ਕੁਲਵੀਰ ਸਿੰਘ ਗਾਜੀਆਣਾ। ਅੱਜ ਅਸੀਂ ਪਿੰਡ ਸੈਦੋਕੇ ਵਿੱਚ ਪਹੁੰਚੇ ਹਾਂ। ਉੱਥੇ ਸ਼ੇਰੇ ਪੰਜਾਬ ਯੂਨੀਅਨ ਦੇ ਆਗੂ ਅ, ਸਰਦਾਰ ਗੁਰਿੰਦਰ ਸਿੰਘ ਜੀ ਭੰਗੂ ਪਹੁੰਚੇ ਆ ਤੇ ਵੱਖ-ਵੱਖ ਜਥੇਬੰਦੀਆਂ ਨੇ ਅੱਜ ਰੁਖ ਕੀਤਾ ਹੈ ਸ਼ੇਰੇ ਪੰਜਾਬ ਯੂਨੀਅਨ ਦਾ। ਅ, ਕਰਦੇ ਹਾਂ ਗੱਲਬਾਤ ਸੂਬਾ ਆਗੂ ਸਰਦਾਰ ਗੁਰਵਿੰਦਰ ਸਿੰਘ ਜੀ ਭੰਗੂ ਨਾਲ। ਅ, ਭੰਗੂ ਸਾਹਿਬ ਜੀ, ਅੱਜ ਵੱਖ-ਵੱਖ ਯੂਨੀਅਨਾਂ ਦੇ ਅ, ਜੋ ਨੁਮਾਇੰਦੇ ਸੀ, ਉਹ ਅੱਜ ਸ਼ੇਰੇ ਪੰਜਾਬ ਯੂਨੀਅਨ ਵਿੱਚ ਤਬਦੀਲ ਹੋਏ ਆ ਤੇ ਕੀ ਕਹਿਣਾ ਚਾਹੁੰਦੇ ਜੀ?
ਅ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅੱਜ ਅਸੀਂ ਇਸ ਟਾਈਮ ਖੜੇ ਹਾਂ ਸੈਦੋਕੇ ਪਿੰਡ, ਜ਼ਿਲ੍ਹੇ ਮੋਗੇ ਦੇ ਵਿੱਚ, ਤੇ ਸਾਡੀ ਦੋ ਘੰਟੇ ਲਗਭਗ ਮੀਟਿੰਗ ਚੱਲੀ। ਸਾਰੇ ਆਗੂ ਸਾਹਿਬ, ਸਾਡੇ ਰੌਂਤਾ ਸਾਹਿਬ ਖੜੇ ਨੇ, ਬਿੱਕਰ ਰੌਂਤਾ ਜੀ, ਤੇ ਇਹਨਾਂ ਦਾ ਵੱਡਾ ਯੋਗਦਾਨ ਆ। ਬਹੁਤ ਪੁਰਾਣੇ ਟਾਈਮ ਤੋਂ ਅ, ਜਥੇਬੰਦੀਆਂ ਭਾਵੇਂ ਅਲੱਗ-ਅਲੱਗ ਸੀ ਤੇ ਬੜੇ ਟਾਈਮ ਤੋਂ ਜੁੜੇ ਹੋਏ ਨੇ ਇਹ, ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ, ਮੀਟਿੰਗ ਕੀਤੀ। ਉਹਦੇ ਵਿੱਚ ਸਾਰਾ ਜੋ ਜਥੇਬੰਦੀ ਦਾ ਵਰਕ ਹੈ, ਜਥੇਬੰਦੀ ਕਿਵੇਂ ਹੋ ਚ ਆਈ, ਹੋਂਦ ਦੇ ਵਿੱਚ ਆਈ, ਉਹ ਸਾਰੀਆਂ ਗੱਲਾਂ ਇਹਨਾਂ ਨਾਲ ਰੱਖੀਆਂ ਅੱਜ। ਤੇ ਅੱਜ ਕਈ ਪਿੰਡਾਂ ਦੇ, ਕਿਉਂਕਿ ਭਾਵੇਂ ਇੱਕ ਇੱਕ ਦੋ ਦੋ ਬੰਦੇ ਖੜੇ ਨੇ, ਅਲੱਗ-ਅਲੱਗ ਪਿੰਡਾਂ ਤੋਂ ਆ, ਬਠਿੰਡੇ ਜ਼ਿਲ੍ਹੇ ਤੋਂ ਵੀ ਅ, ਵੀਰ ਆਏ ਨੇ। ਤੇ ਅੱਜ ਅਸੀਂ ਸਭ ਤੋਂ ਪਹਿਲਾਂ ਤਾਂ ਇਹ ਦੱਸੀਏ ਵੀ ਪਰਿਵਾਰ ਦੇ ਵਿੱਚ ਵੱਡਾ ਵਾਧਾ ਹੋਇਆ। ਇਹਨੂੰ ਰਸਮੀ ਤੌਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਰੌਂਤਾ ਸਾਹਿਬ ਕਹਿਣਗੇ, ਆਤਮਾ ਸਿੰਘ ਜੀ ਕਹਿਣਗੇ, ਇੱਧਰ ਆਤਮਾ ਸਿੰਘ ਜਿਹੜੇ ਹੈਗੇ ਨੇ ਅੱਜ ਕਾਰਜਕਾਰੀ ਪ੍ਰਧਾਨ ਲਾਏ ਨੇ। ਇਹਨਾਂ ਦਾ ਪਿੰਡ ਹੈਗਾ ਧੂੜਕੋਟ, ਇਹਨਾਂ ਦਾ ਨਾਮ ਹੈਗਾ ਸਰਦਾਰ ਆਤਮਾ ਸਿੰਘ। ਸੋ ਇਹਨਾਂ ਨੂੰ ਮੋਗੇ ਜ਼ਿਲ੍ਹੇ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ। ਇਹ ਸਾਡੇ ਸੀਨੀਅਰ ਆਗੂ ਨੇ, ਸਾਰੀ ਟੀਮ ਖੜੀ ਹੈ, ਸਾਡੇ ਲਈ ਸਾਰੇ ਸੀਨੀਅਰ ਨੇ। ਸੋ ਇਹ ਜਦੋਂ ਵੀ ਟਾਈਮ ਲੈਣਗੇ, ਮੋਗੇ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ ਵੱਡਾ ਇਕੱਠ ਕਰਕੇ ਰਸਮੀ ਤੌਰ ਤੇ ਪ੍ਰਧਾਨ ਨਿਯੁਕਤ ਕੀਤਾ ਜਾਊਗਾ। ਤੇ ਅੱਜ ਅਸੀਂ ਜਿਹੜੇ ਮੋਰਚੇ ਚੱਲਦੇ ਨੇ, ਚਾਹੇ ਉਹ ਖਨੌਰੀ ਬਾਰਡਰ ਹੋਵੇ, ਚਾਹੇ ਸ਼ੰਭੂ ਬਾਰਡਰ ਹੋਵੇ, ਤੇ ਉਹਨਾਂ ਬਾਰੇ ਵਿਚਾਰ ਚਰਚਾ ਕੀਤੀ, ਕਿਉਂਕਿ ਅੱਜ ਤੇਰਾਂ ਤਰੀਕ ਹੈਗੀ ਆ, ਪੂਰੇ ਸੱਤ ਮਹੀਨੇ ਲਗਭਗ ਮੋਰਚਿਆਂ ਨੂੰ ਚੱਲਦੇ ਹੋ ਗਏ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜੇ ਸੱਚੀ ਕਿਸਾਨ ਦੀ ਗੱਲ ਹੁੰਦੀ ਆ, ਸੱਚੀ ਮਜ਼ਦੂਰ ਦੀ ਗੱਲ ਹੁੰਦੀ ਆ, ਸੱਚੀਓ ਆਮ ਲੋਕਾਂ ਦੀ ਗੱਲ ਹੁੰਦੀ ਆ, ਛੋਟੇ ਵਪਾਰੀ ਦੀ, ਦੁਕਾਨਦਾਰ ਦੀ, ਤਾਂ ਸ਼ੰਭੂ ਬਾਰਡਰ, ਖਨੌਰੀ ਬਾਰਡਰਾਂ ਤੇ ਹੋ ਰਹੀ ਆ, ਕਿਉਂਕਿ ਸਾਰੇ ਲੋਕ ਧਰਮਾਂ ਦੇ ਬੈਠੇ ਨੇ ਔਰ ਵੱਡੀਆਂ ਮੰਗਾਂ ਲੈ ਕੇ ਬੈਠੇ ਨੇ। ਉਹ ਵੀ ਮੰਗਾਂ ਇਹ ਹੈਗੀਆਂ, ਜਿਹੜੀ ਪਿਛਲੀ ਟਰਮ ਪਹਿਲਾਂ ਜਿਹੜਾ ਮੋਰਚਾ ਲੱਗਿਆ ਸੀ, ਉਹ ਮੋਰਚੇ ਨੂੰ ਜਦੋਂ ਇਹਨਾਂ ਸਾਡੇ ਸਿਆਣੇ ਆਗੂਆਂ ਨੇ ਸਮਾਪਤ ਕੀਤਾ ਸੀ, ਨਹੀਂ ਸੀ ਚਾਹੁੰਦੇ ਵੀ ਇਹਨੂੰ ਪੋਸਟਪੋਨ ਕੀਤਾ ਜਾਵੇ, ਇੱਕ ਦੋ ਮਹੀਨੇ ਹੋਰ ਬੈਠਿਆ ਜਾਵੇ। ਅੱਜ ਦੁਬਾਰਾ ਕਿਉਂ ਲਾਉਣਾ ਪਿਆ? ਕਿਉਂਕਿ ਉਦੋਂ ਕੱਚੇ ਕੰਮ ਛੱਡੇ ਤੇ ਅੱਜ ਦੁਬਾਰਾ ਫੇਰ ਮੋਰਚੇ ਲਾਉਣੇ ਪਏ। ਐਮਐਸਪੀ ਗਰੰਟੀ ਕਾਨੂੰਨ ਦੀ ਗੱਲ ਹੋ ਰਹੀ ਆ, ਸਵਾਮੀਨਾਥਨ ਰਿਪੋਰਟ ਸੀ ਟੂ ਪਲੱਸ ਪੰਜਾਹ ਨਾਲ ਗੱਲ ਹੋ ਰਹੀ ਆ, ਕਰਜ਼ਾ ਮੁਕਤੀ ਦੀ ਗੱਲ ਹੋ ਰਹੀ ਆ, ਤੇ ਮਜ਼ਦੂਰ ਜਿਹੜੇ ਮਨਰੇਗਾ 'ਚ ਕੰਮ ਕਰਦੇ ਨੇ ਉਹਨਾਂ ਦੀ ਦਿਹਾੜੀ ਦੀ ਗੱਲ ਹੋ ਰਹੀ ਆ। ਸੋ ਮੇਰੇ ਕਹਿਣ ਤੋਂ ਭਾਵ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਉਹਦੇ ਸੰਬੰਧ ਵਿੱਚ ਅਸੀਂ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤੇ, ਇਹਨਾਂ ਦੀ ਡਿਊਟੀ ਆ। ਹੁਣ ਇਹ ਪੂਰੇ ਮੋਗੇ ਜ਼ਿਲ੍ਹੇ 'ਚ ਔਰ ਹੋਰ ਪਿੰਡਾਂ 'ਚ ਜਾ ਜਾ ਕੇ ਲੋਕਾਂ ਨੂੰ ਅਵੇਅਰ ਵੀ ਕਰਨਗੇ। ਨਾਲ ਰੌਂਤਾ ਸਾਹਿਬ ਹੈਗੇ ਇਹਨਾਂ ਦੇ, ਹੋਰ ਸਾਰੀ ਟੀਮ ਹੈਗੀ ਆ। ਇਸ ਕਰਕੇ ਸਾਨੂੰ ਵੀ ਬੜਾ ਮਾਣ ਮਹਿਸੂਸ ਹੋਇਆ ਵੀ ਸ਼ੇਰੇ ਪੰਜਾਬ ਨੂੰ ਇਹਨਾਂ ਨੇ ਅੱਜ ਪਰਿਵਾਰ ਵਿੱਚ ਵਾਧਾ ਕੀਤਾ, ਸ਼ਾਮਲ ਹੋਏ ਆ, ਤਾਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹੋਰ ਜੇ ਕੋਈ ਇਸ ਤੋਂ ਬਾਅਦ ਤੁਹਾਡਾ ਵੀ ਸਵਾਲ ਕੋਈ ਹੋਵੇ, ਉਹ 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 ਮਤਲਬ ਅਸੀਂ ਜਿਹੜੀ ਗੱਲ ਤੁਸੀਂ ਮੋਰਚੇ ਬਾਰੇ ਕੋਈ ਕਰਨਾ ਚਾਹੁੰਦੇ ਆ, ਉਹਦਾ ਸਵਾਲ ਦੇਵਾਂਗੇ।
ਲੁਧਿਆਣੇ ਜ਼ਿਲ੍ਹੇ ਤੋਂ ਲੱਖੇ ਤੋਂ ਵੀ ਆਏ ਹੋਏ।
ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਕੱਲ੍ਹ ਨੂੰ ਪੰਦਰਾਂ ਤਰੀਕ ਹੈਗੀ ਆ, ਪੰਦਰਾਂ ਤਰੀਕ ਨੂੰ ਹਰਿਆਣੇ ਦੇ ਜੀਂਦ ਜ਼ਿਲ੍ਹੇ ਦੇ ਵਿੱਚ ਜਿਹੜੀ ਅਚਾਣਾ ਦਾਣਾ ਮੰਡੀ ਆ, ਉਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਿਸਾਨ ਮਹਾਪੰਚਾਇਤ ਕਰਾ ਕਰਾਈ ਜਾ ਰਹੀ ਆ। ਉਹਦੇ ਵਿੱਚ ਉਹ ਸਾਡੇ ਭਾਰਤ ਦੇ ਆਗੂ ਆਉਣਗੇ। ਸੋ ਉੱਥੇ ਕੱਲ੍ਹ ਨੂੰ ਅਸੀਂ ਵੱਡੀ ਗਿਣਤੀ ਵਿੱਚ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਸ਼ਮੂਲੀਅਤ ਕਰੂਗੀ। ਉਸ ਤੋਂ ਬਾਅਦ ਬਾਈ ਤਰੀਕ ਨੂੰ ਜਿਹੜੀ ਹਰਿਆਣੇ ਦੇ ਵਿੱਚ ਪਿੱਪਲੀ ਦਾਣਾ ਮੰਡੀ ਦੇ ਵਿੱਚ ਹੈਗੀ ਆ, ਵੱਡੀ ਪੰਚਾਇਤ ਹੋ ਰਹੀ ਆ, ਉੱਥੇ ਵੀ ਵੱਧ ਤੋਂ ਵੱਧ ਸ਼ਮੂਲੀਅਤ ਵਿੱਚ ਸ਼ੇਰੇ ਪੰਜਾਬ ਆਪਣਾ ਹਿੱਸਾ ਪਾਵੇਗੀ।
ਅ, ਜਿਵੇਂ ਤੁਸੀਂ ਗੱਲ ਕੀਤੀ ਆ ਸੂਬਾ ਪ੍ਰਧਾਨ ਸਰ, ਅ, ਜਿਵੇਂ ਵੱਖ-ਵੱਖ ਜਥੇਬੰਦੀਆਂ ਨੇ ਪਹਿਲਾਂ ਵੀ ਨਾਅਰਾ ਲਾਇਆ ਸੀ ਕਿਸਾਨ ਮਜ਼ਦੂਰ, ਤੇ ਹੁਣ ਉਹ ਪਿੱਛੇ ਜੇ ਨਹੀਂ ਹਟ ਗਿਆ ਕੁਛ ਮਜ਼ਦੂਰ?
ਦੇਖੋ, ਬਹੁਤ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਹਰ ਇੱਕ ਜੇ ਇਕੱਲੇ ਤੁਸੀਂ ਮਜ਼ਦੂਰ ਦੀ ਗੱਲ ਕਰੋਗੇ ਤਾਂ ਜਿਹੜੀ ਸਾਡੀ ਜਥੇਬੰਦੀ ਆ, ਮੈਂ ਆਪਣੀ ਜਥੇਬੰਦੀ ਨੂੰ ਰੀਪ੍ਰਜੈਂਟ ਕਰਦੇ ਹਾਂ ਅਸੀਂ, ਉਹਦੇ ਬਾਰੇ ਮੈਂ ਤੁਹਾਨੂੰ ਵਾਹ ਵਾਹ ਦੱਸ ਸਕਦਾ, ਕਿਉਂਕਿ ਜਿਹੜੀ ਇਹ ਜਥੇਬੰਦੀ ਆ ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਜਿਹੜਾ ਖੇਤੀ ਕਰਦਾ ਉਹਨੇ ਖੇਤੀ ਵਾਲਾ ਹੀ ਨਹੀਂ ਆਉਣਾ, ਜਾਂ ਕਿਸਾਨ ਆ ਜਾਂ ਉਹ ਜੱਟ ਆ, ਕੋਈ ਧਰਮਾਂ ਦਾ ਮੈਟਰ ਹੀ ਨਹੀਂ ਹੈਗਾ। ਇਹ ਜਿਹੜੇ ਧਰਮਾਂ ਦੇ ਨਾਂ 'ਤੇ ਜਾਂ ਕੋਈ ਵੀ ਗੱਲ ਹੁੰਦੀ ਆ, ਕਿਉਂਕਿ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਚੀਜ਼ ਦੀ ਜਦੋਂ ਖੰਡੇ ਵੱਟੇ ਦੀ ਪੌਲ ਛਕਾ ਗਏ, ਉਹ ਤਾਂ ਕਦੀ ਇਹ ਚੀਜ਼ਾਂ ਦੀ ਖਤਮ ਹੋ ਗਈ। ਤਾਂ ਲੋਕਾਂ ਨੂੰ ਅਵੇਅਰ ਹੋਣਾ ਪਊਗਾ, ਲੋਕਾਂ ਨੂੰ ਇਹ ਵੇਖਣਾ ਪਊਗਾ, ਆਵਾਮ ਲੋਕਾਂ ਨੂੰ ਵੀ ਉੱਥੇ ਲੜਾਈ ਕਿਹੜੀ ਚੀਜ਼ ਦੀ ਆ, ਮੰਗਾਂ ਕਿਹੜੀ ਚੀਜ਼ ਦੀਆਂ, ਉਹਨੂੰ ਫੋਲੋ ਕਰਨਾ ਚਾਹੀਦਾ। ਕਿਤੇ ਨਾ ਕਿਤੇ ਤਾਂ ਕਿਸਾਨ ਜਿਹੜੇ ਦਿੱਲੀ ਦੇ ਵਿੱਚ ਸੀ ਉਹਨਾਂ ਦਾ ਵੀ ਮਨੋਬਲ ਤਾਂ ਟੁੱਟਿਆ ਹੈਗਾ ਨਾ, ਉਹ ਸਾਡੀਆਂ ਗਲਤੀਆਂ ਨਾਲ ਟੁੱਟਿਆ। ਜਦੋਂ ਆਗੂਆਂ ਨੇ ਉੱਥੇ ਸਾਡਿਆਂ ਨੇ ਗਲਤੀਆਂ ਕੀਤੀਆਂ ਜਾਂ ਸਮੇਂ ਦਾ ਸਮੇਂ ਨੂੰ ਨਾਪਦੇ ਹੋਏ, ਜਾਂ ਕਿਤੇ ਕਹਿ ਲਈਏ ਆਪਾਂ ਵੀ ਵੋਟਾਂ ਦਾ ਸਿਆਸਤ ਵਾਲੇ ਪਾਸੇ ਨੂੰ ਆਉਣਾ, ਰਾਜਨੀਤੀ ਵਾਲੇ ਪਾਸੇ ਨੂੰ ਆਉਣਾ ਚਾਹਿਆ ਉਹਨਾਂ ਨੇ, ਉਹ 'ਚੋਂ ਚਾਹੇ ਉਹਨਾਂ ਨੇ ਮਤਲਬ ਕੋਈ ਪ੍ਰਾਪਤੀ ਨਹੀਂ ਕੀਤੀ, ਬੜਾ ਘਾਟਾ ਖਾਧਾ। ਸੋ ਕਿਤੇ ਨਾ ਕਿਤੇ ਕਿਸਾਨੀ ਹੈ, ਆਮ ਲੋਕ ਵੀ ਨਾਰਾਜ਼ ਹੈਗੇ ਆ, ਮਜ਼ਦੂਰ ਨੇ ਵੀ ਨਾਰਾਜ਼ ਹੋਣਾ। ਅਤੇ ਦੂਜੀ ਗੱਲ ਇਹ ਹੈਗੀ ਆ, ਇੱਥੇ ਜੇ ਕਿਸਾਨ ਮਜ਼ਦੂਰ ਦਾ ਨਾਅਰਾ ਹੈਗਾ, ਸਾਰੇ ਬਰਾਬਰ ਹੈਗੇ ਆ ਸਾਡੇ ਲਈ। ਸ਼ੇਰੇ ਜਥੇਬੰਦੀ ਦੇ ਵਿੱਚ ਬਹੁਤ ਆਗੂ ਇਹੋ ਜਿਹੇ ਸ਼ੇਰੇ ਪੰਜਾਬ ਦੇ ਵਿੱਚ ਹੈਗੇ ਆ ਜਿਨ੍ਹਾਂ ਦੇ ਪਿੱਛੇ ਕੁਮਾਰ ਵੀ ਲੱਗਦਾ, ਇਹੋ ਜਿਹਾ ਕੋਈ ਗੱਲ ਨਹੀਂ ਹੈਗੀ। ਸਾਰੇ ਧਰਮਾਂ ਦੀ ਜਥੇਬੰਦੀ ਆ, ਪੂਰੇ ਪੰਜਾਬ ਦੀ ਜਥੇਬੰਦੀ ਆ, ਪੂਰੇ ਦੇਸ਼ ਦੀ, ਪੂਰੇ ਵਰਲਡ ਦੀ ਜੇ ਜਥੇਬੰਦੀ ਹੈਗੀ ਆ, ਕਿਉਂਕਿ ਇਹਦੇ ਪਿੱਛੇ ਕਿਹੜੇ ਕੋਈ ਨਾਂ ਲੱਗਦਾ, ਨਾ ਤਾਂ ਭੰਗੂ ਦੇ ਨਾਂ 'ਤੇ ਜਥੇਬੰਦੀ ਹੈਗੀ ਆ, ਨਾ ਭੰਗੂ ਦੇ ਪਿੰਡ ਦੇ ਨਾਂ 'ਤੇ ਹੈਗੀ ਆ। ਅੱਜ ਭੰਗੂ ਸਹੀ ਚੱਲੂਗਾ, ਸਾਰੇ ਅਧਿਕਾਰ ਸਾਰੀ ਟੀਮ ਕੋਲ ਹੈਗੇ ਆ। ਜੇ ਮੈਂ ਗਲਤ ਕੰਮ ਕਰੂੰਗਾ, ਮੇਰੇ ਵਰਗਾ ਚੱਕ ਕੇ ਬਾਹਰ ਕੋਈ ਹੋਰ ਆ ਜਾਊਗਾ। ਸੋ ਇਸ ਕਹਿਣ ਤੋਂ ਭਾਵ ਜਥੇਬੰਦੀ ਨੂੰ ਇਹਨਾਂ ਨੇ ਫੋਲੋ ਕੀਤਾ, ਬੜਾ ਧੰਨਵਾਦ ਇਹਨਾਂ ਵੀਰਾਂ ਦਾ ਕਰਦੇ ਹਾਂ। ਔਰ ਕੱਲ੍ਹ ਦੀ ਤਿਆਰੀ ਸਾਡੀ ਪੂਰੀ ਜ਼ੋਰਾਂ ਨਾਲ ਹੈਗੀ ਆ, ਜਿਹੜਾ ਜੀਂਦ ਦੇ ਵਿੱਚ ਅਸੀਂ ਚਾਣਾ ਦਾਣਾ ਮੰਡੀ ਦੇ ਵਿੱਚ ਜਾਣਾ।
ਅ, ਜਿਵੇਂ ਭੰਗੂ ਸਾਹਿਬ ਜੀ ਤੁਸੀਂ ਦੱਸਿਆ ਸੂਬਾ ਪ੍ਰਧਾਨ ਲੱਗੇ ਆ, ਤੁਸੀਂ ਜਥੇਬੰਦੀ ਅ, ਖੜੀ ਕੀਤੀ ਹੈ।
ਤੁਸੀਂ ਪੁਰਾਣੀ ਹਿਸਟਰੀ ਪੜ੍ਹ ਲਓ, ਖਾਲਸਾ ਰਾਜ ਰਿਹਾ ਜਿਹਦੀਆਂ ਅੱਜ ਆਪਾਂ ਗੱਲਾਂ ਕਰਦੇ ਹਾਂ। ਅੱਜ ਸ਼ੇਰੇ ਪੰਜਾਬ ਦੀਆਂ ਰੀਸਾਂ ਤਾਂ ਸਰਕਾਰਾਂ ਕਰਦੀਆਂ ਹੈਗੀਆਂ, ਉਹਨਾਂ ਨੇ ਤਾਂ ਕੁੱਤੇ ਦੇ ਗਲ ਦੇ ਵਿੱਚ ਉਹਨਾਂ ਨੇ ਤਾਂ ਆਪ ਪ੍ਰੈਕਟੀਕਲ ਕੀਤੇ ਆ, ਜਿੱਥੇ ਗਰੀਬ ਦੀ ਉਹਨਾਂ ਨੇ ਆ ਝੁੰਗੀਆਂ 'ਚ ਜਾ ਕੇ ਵੀ ਆਪ ਭੇਸ ਬਦਲ ਕੇ ਗਏ ਆ। ਅੱਜ ਦੇ ਜੇ ਕੋਈ ਐਮ ਐਲ ਏ ਬਣ ਜਾਂਦਾ ਉਹ ਧਰਤੀ ਨੂੰ ਪੈਰ ਨਹੀਂ ਲਾਉਂਦਾ। ਸੋ ਇਹ ਬਹੁਤ ਸੋਚ ਚੋਂ ਨਿਕਲਿਆ ਹੈਗਾ ਵੀ ਜਥੇਬੰਦੀ ਕਿਸੇ ਇੱਕ ਨਾਂ 'ਤੇ ਨਹੀਂ ਹੋਣੀ ਚਾਹੀਦੀ। ਬਹੁਤ ਚੀਜ਼ਾਂ ਇਹੀ ਹੈਗੀਆਂ ਵੀ ਖਾਲਸੇ ਰਾਜ ਮਤਲਬ ਸਾਰੇ ਧਰਮਾਂ ਦੇ ਇਹਦੇ ਵਿੱਚ ਲੋਕ ਹੋਣੇ ਚਾਹੀਦੇ ਆ, ਹੱਕ ਸੱਚ ਦੀ ਗੱਲ ਕਰਨੀ ਚਾਹੀਦੀ ਹੈ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਚਾਹੇ ਉਹ ਕਿਸਾਨ ਆ ਚਾਹੇ ਮਜ਼ਦੂਰ ਆ, ਕੋਈ ਵੀ ਹੋਵੇ। ਸੋ ਕਹਿਣ ਦਾ ਭਾਵ ਇਹ ਉਸ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈਗੀ, ਉਹਨਾਂ ਨੇ ਮਨ 'ਚ ਖਿਆਲ ਲਿਆਂਦਾ। ਇਹ ਮੈਂ ਨਹੀਂ ਬਣਾਈ ਜੀ, ਸਾਰੀ ਟੀਮ ਨੇ ਬਣਾਈ ਹੈਗੀ ਆ, ਇਹ ਸਭ ਦੀ ਸਾਂਝੀ ਜਥੇਬੰਦੀ ਆ। ਇਸ ਕਰਕੇ ਮੈਂ ਕੌਣ ਹੁੰਦਾ, ਮੈਂ ਤਾਂ ਇੱਕ ਸੇਵਾਦਾਰ ਹੈਗਾ, ਜਿੰਨੇ ਕੁ ਜੋਗੇ ਜਦ ਤੱਕ ਸਾਹ 'ਚ ਸਾਹ ਹੈਗੇ ਆ, ਪਰ ਸਾਫ਼ ਸੁਥਰੀ ਸੋਚ ਦਾ ਕੰਮ ਕਰਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਜਥੇਬੰਦੀਆਂ ਨੂੰ ਅਪੀਲ ਕਰੂੰਗਾ, ਕੰਮ ਸਾਫ਼ ਸੁਥਰੇ ਕਰਨੇ ਚਾਹੀਦੇ ਆ। ਕਾਰਨ ਕੀ ਆ, ਪੈਸੇ ਨੂੰ ਮੁੱਖ ਨਹੀਂ ਰੱਖਣਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਇਹ ਵੀ ਅਪੀਲ ਕਰਦਾ, ਜੇ ਕਿਸੇ ਨੇ ਸ਼ੰਭੂ ਬਾਰਡਰ 'ਤੇ ਜਾਣਾ ਹੋਵੇ, ਉੱਥੇ ਸ਼ੇਰੇ ਪੰਜਾਬ ਟੀਮ ਦੇ ਜਿਹੜਾ ਹੈਗਾ ਪੂਰੀ ਟੀਮ ਦੇਖਦੀ ਹੈ, ਲੰਗਰ ਚੌਵੀ ਘੰਟੇ ਚੱਲਦਾ ਔਰ ਬਾਥਰੂਮਾਂ ਦਾ ਜੇ ਕਿਸਾਨ ਮਜ਼ਦੂਰ ਦਾ ਨਾਅਰਾ ਹੈਗਾ, ਸਾਰੇ ਬਰਾਬਰ ਹੈਗੇ ਆ ਸਾਡੇ ਲਈ। ਸ਼ੇਰੇ ਜਥੇਬੰਦੀ ਦੇ ਵਿੱਚ ਬਹੁਤ ਆਗੂ ਇਹੋ ਜਿਹੇ ਸ਼ੇਰੇ ਪੰਜਾਬ ਦੇ ਵਿੱਚ ਹੈਗੇ ਆ ਜਿਨ੍ਹਾਂ ਦੇ ਪਿੱਛੇ ਕੁਮਾਰ ਵੀ ਲੱਗਦਾ, ਇਹੋ ਜਿਹਾ ਕੋਈ ਗੱਲ ਨਹੀਂ ਹੈਗੀ। ਸਾਰੇ ਧਰਮਾਂ ਦੀ ਜਥੇਬੰਦੀ ਆ, ਪੂਰੇ ਪੰਜਾਬ ਦੀ ਜਥੇਬੰਦੀ ਆ, ਪੂਰੇ ਦੇਸ਼ ਦੀ, ਪੂਰੇ ਵਰਲਡ ਦੀ ਜੇ ਜਥੇਬੰਦੀ ਹੈਗੀ ਆ, ਕਿਉਂਕਿ ਇਹਦੇ ਪਿੱਛੇ ਕਿਹੜੇ ਕੋਈ ਨਾਂ ਲੱਗਦਾ, ਨਾ ਤਾਂ ਭੰਗੂ ਦੇ ਨਾਂ 'ਤੇ ਜਥੇਬੰਦੀ ਹੈਗੀ ਆ, ਨਾ ਭੰਗੂ ਦੇ ਪਿੰਡ ਦੇ ਨਾਂ 'ਤੇ ਹੈਗੀ ਆ। ਅੱਜ ਭੰਗੂ ਸਹੀ ਚੱਲੂਗਾ, ਸਾਰੇ ਅਧਿਕਾਰ ਸਾਰੀ ਟੀਮ ਕੋਲ ਹੈਗੇ ਆ। ਜੇ ਮੈਂ ਗਲਤ ਕੰਮ ਕਰੂੰਗਾ, ਮੇਰੇ ਵਰਗਾ ਚੱਕ ਕੇ ਬਾਹਰ ਕੋਈ ਹੋਰ ਆ ਜਾਊਗਾ। ਸੋ ਇਸ ਕਹਿਣ ਤੋਂ ਭਾਵ ਜਥੇਬੰਦੀ ਨੂੰ ਇਹਨਾਂ ਨੇ ਫੋਲੋ ਕੀਤਾ, ਬੜਾ ਧੰਨਵਾਦ ਇਹਨਾਂ ਵੀਰਾਂ ਦਾ ਕਰਦੇ ਹਾਂ। ਔਰ ਕੱਲ੍ਹ ਦੀ ਤਿਆਰੀ ਸਾਡੀ ਪੂਰੀ ਜ਼ੋਰਾਂ ਨਾਲ ਹੈਗੀ ਆ, ਜਿਹੜਾ ਜੀਨ ਦੇ ਵਿੱਚ ਅਸੀਂ ਚਾਣਾ ਦਾਣਾ ਮੰਡੀ ਦੇ ਵਿੱਚ ਜਾਣਾ।
ਅ, ਜਿਵੇਂ ਭੰਗੂ ਸਾਹਿਬ ਜੀ ਤੁਸੀਂ ਦੱਸਿਆ ਸੂਬਾ ਪ੍ਰਧਾਨ ਲੱਗੇ ਆ, ਤੁਸੀਂ ਜਥੇਬੰਦੀ ਅ, ਖੜੀ ਕੀਤੀ ਹੈ। ਅ, ਇੱਕ ਸਾਡੇ ਜ਼ਿਹਨ 'ਚ ਵੀ ਸਵਾਲ ਆਇਆ ਵੀ ਜਿਵੇਂ ਤੁਸੀਂ ਬਾਬਾ ਦੀਪ ਸਿੰਘ ਸ਼ੇਰੇ ਪੰਜਾਬ ਦਾ ਨਾਮ ਕਿਉਂ ਚੁਣਿਆ ਜੀ?
ਨਹੀਂ, ਬਾਬਾ ਦੀਪ ਸਿੰਘ ਅਲੱਗ ਸੀਗੇ, ਸ਼ੇਰੇ ਪੰਜਾਬ ਦੇ ਆਪ ਦੇ ਮਹਾਰਾਜ ਸ਼ੇਰੇ ਪੰਜਾਬ ਰਣਜੀਤ ਸਿੰਘ ਕਹਿੰਦੇ ਆ।
ਹਾਂ ਮਹਾਰਾਜ ਸੌਰੀ, ਅੱਛਾ ਹਾਂ ਰਣਜੀਤ
ਤੁਸੀਂ ਪੁਰਾਣੀ ਹਿਸਟਰੀ ਪੜ੍ਹ ਲਓ, ਖਾਲਸਾ ਰਾਜ ਰਿਹਾ ਜਿਹਦੀਆਂ ਅੱਜ ਆਪਾਂ ਗੱਲਾਂ ਕਰਦੇ ਹਾਂ। ਅੱਜ ਸ਼ੇਰੇ ਪੰਜਾਬ ਦੀਆਂ ਰੀਸਾਂ ਤਾਂ ਸਰਕਾਰਾਂ ਕਰਦੀਆਂ ਹੈਗੀਆਂ, ਉਹਨਾਂ ਨੇ ਤਾਂ ਕੁੱਤੇ ਦੇ ਗਲ ਦੇ ਵਿੱਚ ਉਹਨਾਂ ਨੇ ਤਾਂ ਆਪ ਪ੍ਰੈਕਟੀਕਲ ਕੀਤੇ ਆ, ਜਿੱਥੇ ਗਰੀਬ ਦੀ ਉਹਨਾਂ ਨੇ ਆ ਝੁੰਗੀਆਂ 'ਚ ਜਾ ਕੇ ਵੀ ਆਪ ਭੇਸ ਬਦਲ ਕੇ ਗਏ ਆ। ਅੱਜ ਦੇ ਜੇ ਕੋਈ ਐਮ ਐਲ ਏ ਬਣ ਜਾਂਦਾ ਉਹ ਧਰਤੀ ਨੂੰ ਪੈਰ ਨਹੀਂ ਲਾਉਂਦਾ। ਸੋ ਇਹ ਬਹੁਤ ਸੋਚ ਚੋਂ ਨਿਕਲਿਆ ਹੈਗਾ ਵੀ ਜਥੇਬੰਦੀ ਕਿਸੇ ਇੱਕ ਨਾਂ 'ਤੇ ਨਹੀਂ ਹੋਣੀ ਚਾਹੀਦੀ। ਬਹੁਤ ਚੀਜ਼ਾਂ ਇਹੀ ਹੈਗੀਆਂ ਵੀ ਖਾਲਸੇ ਰਾਜ ਮਤਲਬ ਸਾਰੇ ਧਰਮਾਂ ਦੇ ਇਹਦੇ ਵਿੱਚ ਲੋਕ ਹੋਣੇ ਚਾਹੀਦੇ ਆ, ਹੱਕ ਸੱਚ ਦੀ ਗੱਲ ਕਰਨੀ ਚਾਹੀਦੀ ਹੈ, ਕਿਸੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਚਾਹੇ ਉਹ ਕਿਸਾਨ ਆ ਚਾਹੇ ਮਜ਼ਦੂਰ ਆ, ਕੋਈ ਵੀ ਹੋਵੇ। ਸੋ ਕਹਿਣ ਦਾ ਭਾਵ ਇਹ ਉਸ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈਗੀ, ਉਹਨਾਂ ਨੇ ਮਨ 'ਚ ਖਿਆਲ ਲਿਆਂਦਾ। ਇਹ ਮੈਂ ਨਹੀਂ ਬਣਾਈ ਜੀ, ਸਾਰੀ ਟੀਮ ਨੇ ਬਣਾਈ ਹੈਗੀ ਆ, ਇਹ ਸਭ ਦੀ ਸਾਂਝੀ ਜਥੇਬੰਦੀ ਆ। ਇਸ ਕਰਕੇ ਮੈਂ ਕੌਣ ਹੁੰਦਾ, ਮੈਂ ਤਾਂ ਇੱਕ ਸੇਵਾਦਾਰ ਹੈਗਾ, ਜਿੰਨੇ ਕੁ ਜੋਗੇ ਜਦ ਤੱਕ ਸਾਹ 'ਚ ਸਾਹ ਹੈਗੇ ਆ, ਪਰ ਸਾਫ਼ ਸੁਥਰੀ ਸੋਚ ਦਾ ਕੰਮ ਕਰਾਂਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਜਥੇਬੰਦੀਆਂ ਨੂੰ ਅਪੀਲ ਕਰੂੰਗਾ, ਕੰਮ ਸਾਫ਼ ਸੁਥਰੇ ਕਰਨੇ ਚਾਹੀਦੇ ਆ। ਕਾਰਨ ਕੀ ਆ, ਪੈਸੇ ਨੂੰ ਮੁੱਖ ਨਹੀਂ ਰੱਖਣਾ ਚਾਹੀਦਾ।
ਮੈਂ ਤੁਹਾਡੇ ਮਾਧਿਅਮ ਇਹ ਵੀ ਅਪੀਲ ਕਰਦਾ, ਜੇ ਕਿਸੇ ਨੇ ਸ਼ੰਭੂ ਬਾਰਡਰ 'ਤੇ ਜਾਣਾ ਹੋਵੇ, ਉੱਥੇ ਸ਼ੇਰੇ ਪੰਜਾਬ ਟੀਮ ਦੇ ਜਿਹੜਾ ਹੈਗਾ ਪੂਰੀ ਟੀਮ ਦੇਖਦੀ ਹੈ, ਲੰਗਰ ਚੌਵੀ ਘੰਟੇ ਚੱਲਦਾ ਔਰ ਬਾਥਰੂਮਾਂ ਦਾ ਰਹਿਣ ਬਹਿਣ ਦਾ ਪ੍ਰਬੰਧ ਵੀ ਹੈਗਾ, ਟਰਾਲੀਆਂ 'ਚ ਪ੍ਰਬੰਧ ਹੈਗਾ। ਕੋਈ ਵੀਰ ਜਾਣਾ ਚਾਹੁੰਦਾ ਉਹ ਕੋਈ ਸਾਡੇ ਨਾਲ ਸੰਪਰਕ ਕਰ ਸਕਦਾ, ਜਾਂ ਫਿਰ ਉੱਥੇ ਜਾ ਕੇ ਜਿਹੜਾ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦਾ ਲੰਗਰ ਚੱਲਦਾ, ਗੁਰੂ ਨਾਨਕ ਸਾਹਿਬ ਦੀ ਕਿਰਪਾ, ਉਹਨਾਂ ਨਾਲ ਕੋਈ ਉੱਥੇ ਕੰਟੈਕਟ ਜਾਂ ਉਹਨਾਂ ਤੋਂ ਚਾਬੀ ਲੈ ਸਕਦਾ।
ਪ੍ਰਧਾਨ ਰੌਂਤਾ ਸਾਹਿਬ ਜੀ, ਅੱਜ ਤੁਸੀਂ ਜਥੇਬੰਦੀ ਤਬਦੀਲ ਕੀਤੀ ਆ, ਤੁਹਾਨੂੰ ਕਿਵੇਂ ਲੱਗਿਆ ਅੱਜ ਭੰਗੂ ਸਾਹਿਬ ਨਾਲ ਮਿਲ ਕੇ?
ਭੰਗੂ ਸਾਹਿਬ ਨਾਲ ਇਹ ਗੱਲਬਾਤ ਆ, ਕਿਉਂ ਭੰਗੂ ਸਾਹਿਬ ਨਾਲ ਤਬਦੀਲ ਕਰਨ ਦਾ ਤਾਂ ਥੋੜ੍ਹਾ ਜਿਹਾ ਕੋਈ ਮਕਸਦ ਹੈ ਹੀ ਨਹੀਂ ਇਹ, ਕਿਉਂਕਿ ਭੰਗੂ ਸਾਹਿਬ ਵੀ ਪਹਿਲਾਂ ਸ਼ੇਰੇ ਪੰਜਾਬ ਯੂਨੀਅਨ ਦੇ ਵਿੱਚ, ਖੋਸਾ ਯੂਨੀਅਨ ਦੇ ਵਿੱਚ ਹੀ ਕੰਮ ਕਰਦੇ ਸੀ। ਪਰ ਖੋਸਾ ਯੂਨੀਅਨ ਦੇ ਵਿੱਚ ਕੁਛ ਬੰਦੇ ਗਲਤ ਹੋਣ ਦੇ ਕਾਰਨ ਭੰਗੂ ਸਾਹਿਬ ਉਹਨਾਂ 'ਤੇ ਸਮੇਂ ਸਮੇਂ ਸਿਰ ਉਂਗਲੀ ਕਰਦੇ ਰਹੇ ਬਈ ਆਪਾਂ ਇਹੋ ਜਿਹੇ ਬੰਦਿਆਂ ਨੂੰ ਰੋਕੀਏ ਤਾਂ ਆਪਣੀ ਜਥੇਬੰਦੀ ਚੱਲੂਗੀ। ਉਹਦਾ ਜਿਹੜੇ ਬੰਦੇ ਗਲਤ ਕੰਮ ਕਰਦੇ ਉਹਨਾਂ ਵੱਲ ਧਿਆਨ ਨਾ ਦੇਣਾ ਦਾ ਕਾਰਨ ਕਰਕੇ ਹੀ ਉਹਦੇ ਵਿੱਚੋਂ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਨੇ ਜਨਮ ਲਿਆ, ਜਦੋਂ ਕਿ ਮੈਂ ਵੀ ਖੋਸਾ ਯੂਨੀਅਨ ਦੇ ਵਿੱਚ ਸੀ। ਹੁਣ ਇੱਕ ਜ਼ਿਲ੍ਹੇ ਦੇ ਬਾਰਾਂ ਤੇਰਾਂ ਪੰਜਾਬ ਪ੍ਰਧਾਨ ਲਾਏ ਜਾਣ ਅਤੇ ਉਹਨਾਂ ਦੀ ਹਾਜ਼ਰੀ ਕਿਤੇ ਨਾ ਹੋਵੇ, ਨਾ ਉਹ ਟਰੈਕਟਰ ਟਰਾਲੀ ਲੈ ਕੇ ਜਾਣ, ਨਾ ਉਹਨਾਂ ਦੇ ਅੱਗੇ ਕੋਈ ਬੰਦੇ ਕਿਤੇ ਧਰਨੇ ਵਾਲੀ ਜਗ੍ਹਾ 'ਤੇ ਹੋਣ, ਅਤੇ ਫਿਰ ਉਹਨਾਂ ਨੂੰ ਮੇਰਾ ਤਾਂ ਖਿਆਲ ਉਹ ਪਿੰਡ ਦੇ ਪ੍ਰਧਾਨ ਵੀ ਨਹੀਂ ਮੰਨੇ ਜਾ ਸਕਦੇ। ਅਤੇ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਆ ਅਤੇ ਜਾਂ ਪੰਜਾਬ ਦੇ ਮੀਤ ਪ੍ਰਧਾਨ ਆ ਜਾਂ ਸੀਨੀਅਰ ਮੀਤ ਪ੍ਰਧਾਨ ਆ, ਉਹ ਤਾਂ ਜਾਂ ਤਾਂ ਇਹਨਾਂ ਨੂੰ ਅਹੁਦੇ ਦਿੱਤੇ ਵੇ ਆ, ਖੁਸ਼ ਕੀਤੇ ਵੇ ਆ, ਚੌਧਰ ਉਹੋ ਜਿਹੇ ਬੰਦਿਆਂ ਦੀ ਚੱਲਦੀ ਹੈ। ਸੋ ਇਹਨਾਂ ਗੱਲਾਂ ਤੋਂ ਉਪਰਾਮ ਹੋ ਕੇ ਮੈਂ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਭੰਗੂ ਸਾਹਿਬ ਦੇ ਨਾਲ ਅਸੀਂ ਖੜ੍ਹੇ ਹਾਂ। ਅੱਜ ਸੱਤ ਅੱਠ ਪਿੰਡਾਂ ਦੇ ਲੋਕ ਹੈਗੇ। ਕੁਦਰਤੀ ਚਾਂਸ ਇਹੋ ਜਿਹਾ ਬਣਿਆ ਕਿ ਅੱਜ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕਿਸਾਨ ਮੇਲਾ ਹੋਣ ਕਰਕੇ ਭੰਗੂ ਸਾਹਿਬ ਜਾਮ ਦੇ ਵਿੱਚ ਘਿਰ ਗਏ, ਜਿਸ ਕਰਕੇ ਸਾਡਾ ਇਕੱਠ ਥੋੜ੍ਹਾ ਜਿਹਾ ਘਟਿਆ। ਕਿ ਕਿਉਂ ਕਈ ਪਿੰਡਾਂ ਦੇ ਲੋਕ ਵਾਪਸ ਚਲੇ ਗਏ, ਕਿਉਂ ਸ਼ਾਮ ਨੂੰ ਪੱਠਿਆਂ ਪੁੱਠਿਆਂ ਦਾ ਧਾਰਾਂ ਕੱਢਣ ਦਾ ਕੰਮ ਵੀ ਹੋ ਜਾਂਦਾ। ਸੋ ਅਗ ਜਿਹੜਾ ਅਗਲਾ ਇਕੱਠ ਕਰਾਂਗੇ ਉਹਦੇ ਵਿੱਚ ਬਹੁਤ ਗੱਡੀ ਵੱਡੀ ਗਿਣਤੀ ਦੇ ਵਿੱਚ ਅਸੀਂ ਇਕੱਠੇ ਹੋਵਾਂਗੇ। ਉੱਥੇ ਸਾਰੀ ਪੂਰੀ ਟੀਮ ਦੀ ਚੋਣ ਕੀਤੀ ਜਾਊਗੀ। ਹੁਣ ਅਸੀਂ ਇਹ ਕੰਮ ਨੂੰ ਚਲਾਉਣ ਵਾਸਤੇ ਸਰਦਾਰ ਆਤਮਾ ਸਿੰਘ ਧੂੜਕੋਟ ਨੂੰ ਮੋਗੇ ਜ਼ਿਲ੍ਹੇ ਦਾ ਕਾਰਜਕਾਰੀ ਪ੍ਰਧਾਨ ਅੱਜ ਬਣਾਇਆ, ਤਾਂ ਜੋ ਕੰਮ ਵੀ ਚੱਲਦੇ ਰਹਿਣ ਅਤੇ ਯੂਨੀਅਨ ਦੀ ਗਿਣਤੀ ਦੇ ਵਿੱਚ ਵੀ ਵਾਧਾ ਹੁੰਦਾ ਰਹੇ। ਸੋ ਇਸ ਕਰਕੇ ਮੈਂ ਭੰਗੂ ਸਾਹਿਬ ਦਾ ਅਤੇ ਉਹਨਾਂ ਦੇ ਨਾਲ ਜਿਹੜੇ ਅਹੁਦੇਦਾਰ ਆਏ ਆ ਉਹਨਾਂ ਦਾ, ਅਤੇ ਜਿੰਨੇ ਸਾਡੇ ਵੀਰ ਪਿੰਡਾਂ 'ਚੋਂ ਆਏ ਆ, ਸਾਡੇ ਸੱਦੇ 'ਤੇ ਆਏ ਆ ਉਹਨਾਂ ਦਾ, ਅਤੇ ਆਤਮਾ ਸਿੰਘ ਧੂੜਕੋਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸ਼ੇਰੇ ਪੰਜਾਬ ਭਾਰਤੀ ਕਿਸਾਨ ਯੂਨੀਅਨ ਵਿੱਚ ਸ਼ਾਮਲ ਹੋ ਕੇ ਸਾਡਾ ਮਾਣ ਵਧਾਇਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਗੱਲ ਇਹਦੇ ਵਿੱਚ ਸਪਸ਼ਟ ਕਰਨੀ ਚਾਹੁੰਦਾ, ਜਿਹੜੀ ਰੌਂਤਾ ਸਾਹਿਬ ਨੇ ਗੱਲ ਕੀਤੀ ਆ।
ਹਾਂਜੀ
ਦੇਖੋ, ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਵੀ ਨੇ ਮਨਪ੍ਰੀਤ ਸਿੰਘ ਗਿੱਲ, ਫਿਰੋਜ਼ਪੁਰ ਤੋਂ, ਔਰ ਸੂਬੇ 'ਚ ਵੀ ਡਿਊਟੀ ਨਿਭਾਉਂਦੇ ਨੇ, ਸੂਬਾ ਮੀਤ ਪ੍ਰਧਾਨ ਨੇ।
ਹਾਂਜੀ,
ਅੱਜ ਅਸੀਂ ਗ੍ਰਹਿ ਦੇ ਵਿੱਚ ਖੜ੍ਹੇ ਹਾਂ, ਜਗਦੀਸ਼ ਸਿੰਘ ਹੋਣੀ ਖੜ੍ਹੇ ਇੱਥੇ ਸੈਂਦੋਕੇ।
ਸਿੰਘ ਹਾਂ, ਸੈਦੋ ਸੈਦੋ ਹਾਂਜੀ।
ਸੋ ਇਹਨਾਂ ਦਾ ਵੱਡਾ ਯੋਗਦਾਨ, ਇਹਨਾਂ ਨੇ ਵੱਡਾ ਮਾਣ ਬਖਸ਼ਿਆ ਔਰ ਬੜੀ ਸੇਵਾ ਕੀਤੀ ਚਾਹ ਪਾਣੀ ਦੀ। ਤੋਂ ਪਤਾ ਲੱਗ ਜਾਂਦਾ, ਜਿਵੇਂ ਰੌਂਤਾ ਸਾਹਿਬ ਨੇ ਗੱਲ ਕੀਤੀ ਆ ਵੀ ਅਸੀਂ ਘੱਟ ਤੇ ਘੱਟ ਸੱਤਰ ਮਿੰਟ ਮੈਨੂੰ ਉਹ ਜਾਮ 'ਚ ਲੱਗ ਗਏ, ਤਾਂ ਜਿਹੜਾ ਬੰਦਾ ਇੰਨੀ ਲੇਟ ਟਾਈਮ ਤੱਕ ਬੈਠ ਸਕਦਾ, ਇੰਤਜ਼ਾਰ ਕਰ ਸਕਦਾ, ਉਹ ਫਿਰ ਕਿਤੇ ਨਾ ਕਿਤੇ ਰਸਤੇ ਇੱਦਾਂ ਦੇ ਖੁੱਲ੍ਹਦੇ ਆ ਵੀ ਉਹ ਬੰਦਿਆਂ ਨੂੰ ਸ਼ੌਂਕ ਹੁੰਦਾ ਜਥੇਬੰਦੀ 'ਚ ਸਾਫ਼ ਸੁਥਰੀ ਸੋਚ ਲੈ ਕੇ ਚੱਲਣ ਦਾ। ਸੋ ਸਾਰੀਆਂ ਗੱਲਾਂ ਕਲੀਅਰ ਹੋਈਆਂ। ਅਸੀਂ ਤਾਂ ਖੁੱਲ੍ਹੀ ਕਿਤਾਬ ਹੈਗੇ ਹਾਂ, ਜਦ ਮਰਜ਼ੀ ਸਾਨੂੰ ਕੋਈ ਅੱਧੀ ਰਾਤ ਨੂੰ ਸਵਾਲ ਕਰੇ, ਹਰ ਜ਼ਿਲ੍ਹੇ 'ਚ, ਹਰ ਬਲਾਕ 'ਚ, ਹਰ ਤਹਿਸੀਲ ਦੇ ਵਿੱਚ ਜਾ ਕੇ ਜਵਾਬਦੇਹ ਹੈਗੇ ਹਾਂ ਜੇ ਕੋਈ ਅਸੀਂ ਗਲਤ ਕੰਮ ਕਰੀਏ। ਹਾਂ, ਜੇ ਕੋਈ ਸਾਡੀ ਟੀਮ ਦਾ ਗਲਤ ਕੰਮ ਕਰਦਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਅਫਸਰਾਂ ਨੂੰ ਵੀ ਕਹਿੰਦੇ ਹਾਂ, ਸਾਨੂੰ ਦੱਸੋ, ਸਾਡੇ ਤੱਕ ਪਹੁੰਚ ਕਰੋ ਜੇ ਕੋਈ ਤੁਹਾਨੂੰ ਦਬਾਅ ਪਾਉਂਦਾ, ਕੋਈ ਗਲਤ ਕੰਮ ਖਾਤਰ ਕਹਿੰਦਾ ਜਾਂ ਕੁਛ ਵੀ ਕਹਿੰਦਾ, ਕਿਉਂਕਿ ਜਥੇਬੰਦੀ ਦੇ ਆਪਣੇ ਸਿਧਾਂਤ ਹੁੰਦੇ ਨੇ, ਉਹਨਾਂ 'ਤੇ ਅਸੀਂ ਡਟ ਕੇ ਹੀ ਪਹਿਰਾ ਦਿੰਦੇ ਹਾਂ। ਕੋਈ ਕਿਸੇ ਦੀ ਪਰਵਾਹ ਨਹੀਂ, ਗਲਤ ਕੰਮ ਨਾ ਕਰੀਦੇ ਆ, ਨਾ ਉਹਨੂੰ ਪਸੰਦ ਕਰੀਦਾ, ਨਾ ਹੋਣ ਦੇਈਦੇ ਆ। ਜਿੱਥੇ ਕੋਈ ਗਲਤ ਕੰਮ ਕਰਦਾ, ਉੱਥੇ ਘਾਟਾ ਵਾਧਾ ਨਹੀਂ ਦੇਖਦੇ, ਉੱਠ ਕੇ ਆਪਣੀ ਆਵਾਜ਼ ਪੂਰੀ ਬੁਲੰਦ ਆਵਾਜ਼ ਰੱਖੀ ਦੀ ਆ, ਚਾਹੇ ਉਹ ਸਰਕਾਰ ਨਾਲ ਮੀਟਿੰਗ ਹੋਣ, ਚਾਹੇ ਸੀ ਐਮ ਨਾਲ ਮੀਟਿੰਗ ਕਿਉਂ ਨਾ ਹੋਵੇ। ਬਹੁਤ ਕੁਛ ਹੋਇਆ ਪਹਿਲਾਂ ਮੀਟਿੰਗਾਂ ਦੇ ਵਿੱਚ। ਸੋ ਮੈਂ ਅਪੀਲ ਕਰਨੀ ਚਾਹੁੰਦਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ ਸਰਕਾਰਾਂ 'ਤੇ ਝਾਕ ਨਾ ਕਰੋ, ਆਪਾਂ ਨੂੰ ਇਹਨਾਂ ਨੂੰ ਹੱਥ ਠੋਕ ਕੇ ਨਹੀਂ ਬਣਨਾ ਚਾਹੀਦਾ। ਆਪਾਂ ਨੂੰ ਆਪਣਾ ਰਿਜ਼ਕ ਕੀ ਆ, ਆਪਣਾ ਕਿੱਤਾ ਕੀ ਆ, ਉਹਨਾਂ 'ਤੇ ਡਟ ਕੇ ਪਹਿਰਾ ਦੇਣਾ ਚਾਹੀਦਾ।
ਅ, ਦੋਸਤੋ, ਦੇਖਿਆ ਤੁਸੀਂ ਜਿਵੇਂ ਅ, ਭੰਗੂ ਸਾਹਿਬ ਨੇ ਦੱਸਿਆ ਕਿ ਵੀ ਅ, ਜਿਵੇਂ ਵੀ ਸਾਡੇ ਅ, ਟੀਮ ਵੱਧਦੀ ਜਾਊਗੀ, ਉਹਦੇ ਇਸ ਤਰ੍ਹਾਂ ਅਗਲੇ ਪ੍ਰੋਗਰਾਮ ਉਲੀਕੇ ਜਾਣਗੇ। ਅ, ਇੱਕ ਦਿਨ ਬਹੁਤ ਵੱਡਾ ਪ੍ਰੋਗਰਾਮ ਉਲੀਕ ਕੇ ਅ, ਸਰਦਾਰ ਆਤਮਾ ਸਿੰਘ ਜੀ ਦੱਸਣਗੇ ਕਿ ਉਹ ਕਿਹੜੇ ਦਿਨ ਆ, ਉਹ ਵੀ ਅਸੀਂ ਤੁਹਾਨੂੰ ਜ਼ਰੂਰ ਮੈਸੇਜ ਦੇਵਾਂਗੇ। ਅ, ਮੈਂ ਕੁਲਵੀਰ ਸਿੰਘ ਗਾਜੀਆਣਾ, ਤੁਸੀਂ ਦੇਖ ਰਹੇ ਹੋ Press Punjab ਚੌਵੀ ਤੇ ਐਕਸਪਲੋਰ ਟੀਵੀ।